ਕੁੜੇ ਲਾਈਨ ਲਾਈਨ ਆਏ ਨੂੰ ਪ੍ਰੋਗਰਾਮ ਦੀ ਲੋਡ ਤਾਂ ਨਹੀਂ ਬੰਦ ਰੱਖ ਬੰਦ ਹੀ ਇਹ ਸਰ ਜਿਹੜੀ ਆਰਟੀਕਲ ਹੈ ਅੱਜ ਸਰ ਜਿਹੜੇ ਸਰ ਕੀ ਇਹ ਜੋ ਕਾਉਂਟਰ ਹੈ ਜਿਹੜੇ ਜਿੱਦਾਂ ਆਪ ਨੂੰ ਪਤਾ ਹੈਗਾ ਸਾਰੀ ਪ੍ਰੈਸ ਨੂੰ ਮੈਂ ਇਹ ਨਸਣਾ ਚਾਹਨਾ ਜਿਹੜੀ ਜ ਆ ਸਰਕਾਰ ਵੱਲੋਂ ਔਰ ਸਾਡੇ ਮਾਨਯੋਗ ਡੀਜੀ ਸਾਹਿਬ ਵੱਲੋਂ ਤੇ ਸਾਡੇ ਡੀਆਈ ਸਾਹਿਬ ਦਾ ਸਤਿੰਦਰ ਸਿੰਘ ਤੇ ਐਸਐਸਪੀ ਸਾਹਿਬ ਜਿਹੜੇ ਸਰਦਾਰ ਮਨਿੰਦਰ ਸਿੰਘ ਵੱਲੋਂ ਇੱਕ ਜਿਹੜੀ ਡਰਗ ਦੀ ਅਗੇ ਸਫਾਈ ਚਲਾਈ ਜਾ ਰਹੀ ਹੈਗੀ ਆ ਉਸੇ ਲੜੀ ਤਹਿਤ ਅੱਜ ਜਿਹੜਾ ਇੱਕ ਇਨਸੀਡੈਂਸ ਹੋਇਆ ਹੈਗਾ ਜਿਹਦੇ ਵਿੱਚ ਅਸੀਂ ਪਹਿਲਾਂ ਦੋਸ਼ੀ ਜਿਹੜੇ ਹੈਗੇ ਆ ਦੋ ਗ੍ਰਿਫਤਾਰ ਕੀਤੇ ਸੀਗੇ ਤੇ ਮੁਕੱਦਮਾ ਨੰਬਰ 41 ਤੇ 132025 ਨੂੰ ਮੁਕੱਦਮਾ ਦਰਜ ਹੋਇਆ ਸੀ ਜਿਸ ਵਿੱਚ ਅਸੀਂ ਦੋ ਦੋਸ਼ੀ ਗ੍ਰਿਫਤਾਰ ਕੀਤੇ ਸੀਗੇ ਇਕ ਅੰਗਰੇਜ਼ ਸਿੰਘ ਪੁੱਤਰ ਬਲਦੇਵ ਸਿੰਘ ਵਾਸੀ ਚਵਿੰਡਾ ਕਲਾਂ ਤੇ ਦੂਜਾ ਸੀਗਾ ਜਗਤਾਰ ਸਿੰਘ ਪੁੱਤਰ ਚੰਨਣ ਸਿੰਘ ਵਾਸੀ ਕਰਾਲੀਆਂ ਰੰਦਾਸ ਏਰੀਆ ਜਪਿੰਡਾ ਇਹ ਇਹਨਾਂ ਕੋਲੋਂ ਅਸੀਂ 1 ਕਿਲੋ ਆਈਸ ਤੇ 1,40,000 ਰੁਪਇਆ ਡਰੱਗ ਮਨੀ ਜਿਹੜੀ ਆ ਰਿਕਵਰ ਕੀਤੀ ਸੀਗੀ ਤੇ ਉਸ ਤੋਂ ਬਾਅਦ ਇਹਨਾਂ ਨੂੰ ਮਾਨ ਜੋ ਕੋਰਟ 'ਚ ਪੇਸ਼ ਕਰਕੇ ਉਦੋਂ ਬਾਅਦ ਰਿਮਾਨ ਲਿਆ ਗਿਆ ਰਿਮਾਨ ਤੋਂ ਬਾਅਦ ਅੱਜ ਸਵੇਰੇ ਜਦੋਂ ਇਹਨਾਂ ਦੀ ਪੁੱਛ ਕਿਸ ਤੋਂ ਬਾਅਦ ਜਿਹੜੀ ਇਹ ਗੱਲ ਇਹਨੇ ਪੁੱਛ ਕਿਸ ਦੱਸਿਆ ਵੀ ਕੁਝ ਹੋਰ ਜਿਹੜਾ ਸਮਾਨ ਹੈਗਾ ਇਹ ਡਿਫੈਂਸ ਡ੍ਰੇਨ ਜਿਹੜੀ ਪੈਂਦੀ ਹੈਗੀ ਆ ਘਰਿੰਡੇ ਥਾਣੇ ਦੇ ਵਿੱਚ ਉੱਥੇ ਅਸੀਂ ਲਕਾਚ ਪਾ ਕੇ ਰੱਖਿਆ ਹੈਗਾ ਤੇ ਮੈਂ ਤੁਹਾਨੂੰ ਉੱਥੋਂ ਉਮਰੰਦ ਕਰਾ ਸਕਦਾ ਔਰ ਇਹਦੇ ਵਿੱਚ ਸਾਡੇ ਇਨਸਪੈਕਟਰ ਅਮਨਦੀਪ ਸਿੰਘ ਐ ਐਸਐਚਓ ਘਰਿੰਡਾ ਤੇ ਡੀਐਸਪੀ ਸਰ ਲਖਮਿੰਦਰ ਸਿੰਘ ਜਿਹੜੇ ਹੈਗੇ ਆ ਇਹਨਾਂ ਨੇ ਇਹ ਜਦੋਂ ਬਰਾਮਦਗੀ ਕਰਾਉਣ ਲਈ ਜਾ ਰਿਹਾ ਸੀਗਾ ਤੇ ਉੱਥੇ ਜਿਸ ਜਗ੍ਹਾ ਤੇ ਦੱਸਿਆ ਸੀ ਬਰਾਮਦਗੀ ਲਈ ਉਦੋਂ ਜਦੋਂ ਗੱਡੀ ਚੋਂ ਉਤਰੇ ਉਤਰਨਸਾਰ ਹੀ ਇਹਨੇ ਸਾਡੇ ਪੁਲਿਸ ਮਹਾਜਨ ਨੂੰ ਧੱਕਾ ਮਾਰਿਆ ਕਾ ਮਾਰ ਕੇ ਤੇ ਇਹ ਪੁਲਿਸ ਤੋਂ ਜਿਹੜਾ ਛੁੱਟ ਕੇ ਇਹ ਭੱਜ ਗਿਆ ਔਰ ਇਹਦੇ ਜਦੋਂ ਇਹਨੂੰ ਰੋਕਣ ਦਾ ਔਰ ਇਹਨੂੰ ਕੀ ਦੱਸਿਆ ਗਿਆ ਪੁਲਿਸ ਪਾਰਟੀ ਵੱਲੋਂ ਵੀ ਤੂੰ ਅੱਕਾ ਰੁਕ ਜਾ ਔਰ ਇਹ ਕੰਮ ਨਾ ਕਰ ਪਰ ਇਹਨੇ ਪੁਲਿਸ ਦਾ ਕਹਿਣਾ ਨਹੀਂ ਮੰਨਿਆ ਤੇ ਇਹ ਉੱਥੋਂ ਦੌੜਨ ਦੀ ਕੋਸ਼ਿਸ਼ ਕੀਤੀ ਤੇ ਭੱਜਿਆ ਜਿਸ ਅੱਗੇ ਪੁਲਿਸ ਨੇ ਕਾਰਵਾਈ ਕਰਦੇ ਹੋਏ ਇੱਕ ਹਵਾਈ ਫਾਇਰ ਕੀਤਾ ਔਰ ਹਵਾਈ ਫਾਇਰ ਕਰਨ ਦੇ ਬਾਵਜੂਦ ਵੀ ਇਹ ਪੁਲਿਸ ਦੀ ਗੱਲ ਇਹਨੇ ਨਹੀਂ ਮੰਨੀ ਪੁਲਿਸ ਨੇ ਜਿਹੜਾ ਹੈਗਾ ਇਹਨੂੰ ਫੜਨ ਦੀ ਖਾਤਰ ਗੋਲੀ ਜਿਹੜੀ ਹੈਗੀ ਆ ਚਲਾਈ ਜਿਹੜੀ ਗੋਲੀ ਇਹਦੀ ਸੱਜੀ ਲੱਤ ਵੱਜੀ ਹੈਗੀ ਔਰ ਇਹ ਜ਼ਖਮੀ ਹੋ ਕੇ ਦਿਖ ਪਿਆ ਔਰ ਬਾਅਦ ਚ ਇਹਨੂੰ ਉੱਥੇ ਜਾ ਕੇ ਕਾਬੂ ਕੀਤਾ ਗਿਆ ਔਰ ਇਹਨੂੰ ਉੱਥੋਂ ਟ੍ਰੀਟਮੈਂਟ ਲਈ ਜਿਹੜਾ ਲੋਪੋਕੇ ਹਸਪੀਟਲ ਦਾਖਲ ਕਰਾਇਆ ਗਿਆ ਔਰ ਉੱਥੇ ਇਹ ਜੇਰੇ ਇਲਾਜ ਹੈਗਾ ਔਰ ਮੈਂ ਆਪਜੀ ਦੇ ਜ਼ਰੀਏ ਪ੍ਰੈਸ ਜ਼ਰੀਏ ਇਹ ਦੱਸਣਾ ਚਾਹੁੰਦਾ ਵੀ ਜਿਹੜੀ ਜ਼ੀਰੋ ਟੋਲਰੈਂਸ ਦੀ ਪਾਲਿਸੀ ਚੱਲ ਰਹੀ ਹੈਗੀ ਆ ਡਰਾਈਵਗੇਸ ਧੱਕ ਇਹ ਸਮਗਲਦਾਂ ਨੂੰ ਇੱਕ ਚੇਤਾਵਨੀ ਹੈਗੀ ਵੀ ਜਾਂ ਤਾਂ ਨਸ਼ਾ ਵੇਚਣਾ ਛੱਡ ਦਿਓ ਤੇ ਜਾਂ ਪੰਜਾਬ ਛੱਡ ਦਿਓ। ਕਿ ਕਿਲੋ ਜਿਹੜੀ ਆਈਸ ਕਰਕ ਮਿਲਿਆ ਉਹਦਾ ਪਾਕਿਸਤਾਨ ਨਾਲ ਕਨੈਕਸ਼ਨ ਹੈ ਕਿਉਂਕਿ ਤੁਰਾਲੀਆਂ ਜਿਹੜਾ ਵਾ ਬਾਰਡਰ ਤੇ ਬਤੂ ਬਿਲਕੁਲ ਜੀ ਉਹ ਅੰਡਰ ਇਨਵੈਸਟੀਗੇਸ਼ਨ ਹੈਗਾ ਸਾਰੀ ਚੀਜ਼ ਤੇ ਇਸ ਬਾਰੇ ਜਿਹੜਾ ਹੈਗਾ ਇਹਦੇ ਕੋਲ ਪੁੱਛ ਕੇ ਚੱਲ ਰਹੀ ਆ ਔਰ ਇਹ ਜਿਹੜੀ ਤੁਹਾਨੂੰ ਮੈਂ ਹੁਣ ਜਿਹੜੀ ਦੱਸੀ ਹੈਗੀ ਇਹ ਐਕਸੀਡੈਂਸ ਇਹਦੇ ਵਿੱਚ ਵੀ ਇਸੇ ਕਰਕੇ ਇਹ ਬੰਦਾ ਜਿਹੜਾ ਹੈਗਾ ਬਹੁਤ ਹੀ ਚੁਸਤਲਾਕ ਸੀਗਾ ਔਰ ਇਨੇ ਇਹ ਗੱਲ ਸਾਨੂੰ ਦੱਸ ਕੇ ਵੀ ਮੈਂ ਉਥੋਂ ਬਰਾਮਦਗੀ ਕਰਾ ਸਕਦਾ ਪੁਲਿਸ ਦੀ ਪਾਰਟੀ ਕੁਲ ਭੱਜਣ ਦੀ ਕੋਸ਼ਿਸ਼ ਕੀਤੀ ਜੀਜੇ ਕਾਰਵਾਈਆਂ ਮੱਚ ਲਿਆਂਦੀ ਗਈ ਸਰ ਉਥੋਂ ਬਰਾਮਦ ਹੋਈ ਕਿ ਨਹੀਂ ਜਗ੍ਹਾ ਦੱਸੀ ਨਹੀਂ ਉਹ ਤਾਂ ਇਨੇ ਫਿਰ ਆਪਣੀ ਜਾਨ ਚ ਇਨੇ ਦੱਸਿਆ ਨਾ ਵੀ ਮੈਂ ਇੱਕ ਪਾਲਿਸੀ ਖੇਡ ਕੇ ਤੇ ਪੁਲਿਸ ਕੋਲੋਂ ਬਚ ਕੇ ਭੱਜ ਜਾਊਗਾ ਡਰਾਮਾ ਕ੍ਰੀਏਟ ਕੀਤਾ ਡਰਾਮਾ ਕ੍ਰੀਏਟ ਕੀਤਾ ਔਰ ਔਰ ਇਨੇ ਜਗ੍ਹਾ ਵੀ ਉਹੀ ਦੱਸੀ ਵੀ ਜਿੱਥੇ ਬਾਰਡਰ ਤੇ ਲੱਗੇ ਡਰੇਨ ਲੱਗੋ ਵੀ ਉਥੋਂ ਮੈਨੂੰ ਬਚਾਦਾ ਜਿਹੜਾ ਹੈਗਾ ਕਾਫੀ ਚਾਂਸਸ ਹੈਗੇ ਆ ਭੱਜ ਨਿਕਲਣ ਦੇ ਸਰ ਇਹ ਜੋ ਜੀ ਦੱਸ ਸਕੋ ਪਾਕਿਸਤਾਨ ਬਾਰਡਰ ਦੇ ਨੇੜੇ ਸੀਗਾ ਕੇ ਹਟਵਾ ਸੀਗਾ ਅੱਛਾ ਉਧਰ ਕੋਸ਼ਿਸ਼ ਕਰ ਰਿਹਾ ਬਿਲਕੁਲ ਜਿਹੜੀ ਹੈ ਉਹ ਇਹਨੂੰ ਇਹ ਸੀਗਾ ਵੀ ਡਰੇਨ ਦੇ ਲਾਗੋ ਜਾ ਕੇ ਮੈਂ ਭੱਜ ਕੇ ਡਰੇਨ ਦੇ ਵਿੱਚੋਂ ਲੰਘ ਕੇ ਤੇ ਪਾਰ ਲੰਘ ਜੂ ਪਰਲੇ ਪਾਸੇ ਲੰਘ ਜੂਗਾ ਡਰੇਨ ਦੇ ਪਰਲੇ ਪਾਸੇ ਰਾਹ ਤੇ ਪ੍ਰੈਜ਼ੀਡੈਂਟ ਸੀ ਆ ਨਾ ਸਰ ਕੇ ਜਿਸ ਤਰ੍ਹਾਂ ਪਿਛਲੇ 2-3 ਦਿਨਾਂ ਬਾਰੇ ਇਤਿਹਾਸ ਜੋ ਰਿਕਵਰ ਕਰ ਰਹੇ ਆ ਉਦੋਂ ਵੀ ਗੋਲੀ ਚੱਲੀ ਚਲੋ ਇਹਦੇ ਨਸ਼ੇ ਦਾ ਮੈਟਰ ਸੀ ਨਸ਼ੇ ਦੇ ਭੱਜ ਕੇ ਤੁਹਾਡੇ ਕੋਲ ਦੇਨੂੰ ਜਿਹੜਾ ਸੀਗੇ ਉਹ ਜਿਹੜੇ ਪਿਛਲੇ ਦਿਨਾਂ ਦੇ ਵਿੱਚ ਜਿਹੜੀਆਂ ਕਾਰਵਾਈਆਂ ਹੋ ਰਹੀਆਂ ਉਹ ਸਭ ਇਸ ਤਰ੍ਹਾਂ ਹੀ ਚੱਲਮੀ ਹੋ ਰਿਹਾ ਨਹੀਂ ਸੇਖੋ ਇਹ ਵੀ ਤਾਂ ਜੀ ਜੀ ਤੁਹਾਨੂੰ ਮੈਂ ਸਟੋਰੀ ਦੱਸੀ ਹੈਗੀ ਆ ਇਹ ਬਿਲਕੁਲ ਫੈਕਚੁਅਲ ਹੈਗੀ ਆ ਜੇ ਜੀ ਜੀ ਤੁਸੀਂ ਗੱਲ ਕਰ ਰਹੇ ਹੋ ਕਿ ਇਦਾਂ ਦਾ ਗੱਲ ਹੁੰਦੀ ਤਾਂ ਉਹ ਚੀਜ਼ ਹੋਰ ਆ ਇਹ ਚੀਜ਼ ਹੋਰ ਹੈਗੀ ਆ ਪਰ ਇਹਦੇ ਵਿੱਚ ਬਿਲਕੁਲ ਜਿਹੜਾ ਹੈਗਾ ਕਿ ਨਸ਼ਾ ਤਸਕਰ ਜਿਹੜਾ ਉਹਨੂੰ ਪਤਾ ਵੀ ਮੈਂ 1 ਕਿਲੋ ਆਇਸ ਦੇ ਵਿੱਚ ਇੰਨੀ ਮੈਨੂੰ ਸਜ਼ਾ ਹੋਣੀ ਹੈ ਤਾਂ ਉਹਨੇ ਪਹਿਲਾਂ ਹੀ ਡਰਾਮਾ ਕ੍ਰੀਏਟ ਕਰਕੇ ਭੱਜਣ ਦੀ ਕੋਸ਼ਿਸ਼ ਕੀਤੀ ओके सर ਇਹਦੇ ਜਿਹੜੇ ਆ ਇਸ ਦਾ ਇਹ ਵੀ ਦੱਸ ਦਿਓ ਕਿ ਕਿਉਂਕਿ ਘੱਟ ਫੜੀ ਜਾਂਦੀ ਆ ਪੁੱਛੇ ਸੀ 200 ਗਰੀ ਕੀ ਸੀ ਇਹਦੇ ਪਰ ਖਰੀਦਣ ਵਾਲੇ ਜਿਹੜੇ ਨੇ ਜਾਂ ਲੈਣ ਵਾਲੇ ਨੇ ਇਹਦੀ ਵਰਤੋਂ ਕਰਨ ਵਾਲੇ ਉਹ ਦੱਜਿਓ ਜਾਣ ਕਰਕੇ ਕਿ ਹਾਈ ਕਲਾਸ ਬੰਦੇ ਹੁੰਦੇ ਉਹਨਾਂ ਬਾਰੇ ਪਤਾ ਲੱਗਾ ਕੁਝ ਨਹੀਂ ਲੱਗ ਉਹ ਜਿਹੜਾ ਹੈਗਾ ਇਹ ਇਹ ਇਸੇ ਕਰਕੇ ਤੁਹਾਨੂੰ ਦੱਸਿਆ ਵੀ ਇਹ ਕੱਲ ਫੜੇ ਸੀਗੇ ਤੇ ਅੱਜ ਜਦੋਂ ਇਹਨਾਂ ਨੂੰ ਕੱਲ ਹੀ ਪੇਸ਼ ਕਰਕੇ ਇਹਨਾਂ ਦਾ ਰਮਾਂ ਲੈ ਕੇ ਪੁੱਛਗਿੱਛ ਚੱਲ ਰਹੀ ਸੀ ਤੇ ਜਿਹੜੀ ਸ਼ਕਤੀ ਨਾਲ ਪੁੱਛਗਿੱਛ ਕਰਨ ਤੇ ਇਸੇ ਕਰਕੇ ਇਹਨੇ ਡਰਾਮਾ ਰਚਿਆ ਵੀ ਮੈਂ ਇੱਥੋਂ ਭੱਜਾਂ ਉਹ ਤਫ਼ਤੀਸ਼ ਦਾ ਮੈਟਰ ਆ ਉਹ ਅਸੀਂ ਤਫਤੀਸ਼ਦਾਨ ਨੇ ਪੁੱਛਗਿੱਛ ਕਰ ਰਹੇ ਆ ਔਰ ਜੇ ਸਾਨੂੰ ਹੋਰ ਮੰਨ ਲੈਣਾ ਪਿਆ ਹੋਰ ਮੰਨ ਲਾ ਕੇ ਇਹਨੂੰ ਸ਼ਕਤੀ ਨਾਲ ਪੁੱਛਗਿੱਛ ਕੀਤੀ ਜਾਊਗੀ ਹਾਂ ਜੀ ਵੀ ਹੋਰ ਆਈਟਸ ਤੱਕ ਕੰਮ ਹੋ ਸਕਦੀ ਕਿਉਂਕਿ ਇਹ ਜ਼ਿਆਦਾਤਰ ਬੌਂਬੇ ਵਗੈਰਾ ਕੀ ਯੂਜ਼ ਹੁੰਦੀ ਬਿਲਕੁਲ ਜੀ ਸਾਨੂੰ ਉਮੀਦ ਹੈਗੀ ਆ ਵੀ ਇਹਦੇ ਵਿੱਚ ਹੋਰ ਰਿਕਵਰੀ ਹੋ ਸਕਦੀ ਸਰ ਇਹਦੇ ਵਿੱਚ ਜਿਹੜੀ ਬੋਮੇ ਜਿਹੜਾ ਕਿੰਪਨਾ ਜਿਆਦਾ ਹੋ ਉਹ ਦੂਸਰਾ ਕੱਲ੍ਹ ਦੀ ਇੱਕ ਵੀਡੀਓ ਬੜੀ ਵਾਇਰਲ ਹੋ ਰਹੀ ਹੈ ਮਹਾਲਵਾਲੀ ਜਿਹਦੇ ਵਿੱਚ ਇੱਕ ਉਹਨਾਂ ਨੇ ਬੰਦਾ ਜਿਹੜਾ ਜਖਮੀ ਆ ਤੁਹਾਨੂੰ ਤੁਹਾਡਾ ਨਾਮ ਲਾ ਕੇ ਪੁੱਛ ਰਿਆ ਸੀ ਕਿ ਕਿਤੇ ਜੰਮਿਆ ਉਹਨਾਂ ਦਾ ਪੁਰਾਣੀ ਕੋਲੀ ਮਾਰਿਆ ਮੈਨੂੰ ਕਹਿ ਕੇ ਕੋਲੀ ਮਾਰ ਤਾਸੀਰ ਰੋਣ ਦਾ ਮਤਲਬ ਉਹਨਾਂ ਦਾ ਗੱਲ ਹੋ ਰਹੀ ਹੈ ਪੁੱਛਿਆ ਸੀ ਕਿ ਕੋਇਨਸੀਡੈਂਸ ਵੀ ਕਾਫੀ ਜਿਹੜਾ ਹੈ ਇਹ ਕੋਇਨਸੀਡੈਂਸ ਹੋ ਰਿਹਾ ਹੈ ਸਾਡੇ ਵਾਲੇ ਵੀ ਹੈ ਨਹੀਂ ਇਹ ਇਹ ਬਿਲਕੁਲ ਕੋਇਨਸੀਡੈਂਸ ਹੈ ਜੀ ਇਹ ਧੀ ਤੁਹਾਨੂੰ ਮੈਂ ਇਹ ਸੀਕਵੈਂਸ ਦੱਸਿਆ ਹੈਗਾ ਇਹ ਬਿਲਕੁਲ ਕੋਇਨਸੀਡੈਂਸ ਹੈ ਇਹਦੇ ਵਿੱਚ ਕੋਈ ਕਿਸੇ ਕਿਸਮ ਦੀ ਕੋਈ ਜਿਹੜੀ ਹੈ ਉਹ ਨਹੀਂ ਹੈ ਜਿਹੜਾ ਦੱਸਿਆ ਜਿਸ ਤਰ੍ਹਾਂ ਕਿ ਉਹਨਾਂ ਨੇ ਕਨੈਕਸ਼ਨ ਦੱਸੇ ਪਰ ਪੁਰਾਣੇ ਬੰਦੇ ਨੇ ਗਾਹ ਗੋਲੀ ਚਲਾ ਕੇ ਆਏ ਇਹਦੇ ਵਿੱਚ ਤੁਹਾਨੂੰ ਲੱਗਦਾ ਹੈ ਕਿ ਕਿਸੇ ਨੇ ਜਿਹੜਾ ਕਿੰਕ ਵਿੱਚ ਲੱਗਾ ਕੋਈ ਜਿੱਦ ਨੂੰ ਆਰਡਰ ਹੋ ਨਹੀਂ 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 ਕਿੰਗਪਿੰਨ ਤਾਂ ਅਜੇ ਤੁਹਾਨੂੰ ਤਫ਼ਤੀਸ਼ ਦੇ ਦੌਰਾਨ ਤੁਹਾਨੂੰ ਦੱਸਿਆ ਨਾ ਵੀ ਇਹਦੇ ਕਿੰਗਪਿੰਨ ਕਿਦਾਂ ਲਈ ਕੰਮ ਕਰਦੇ ਹੈਗੇ ਕੀ ਲਈ ਕਰਦੇ ਹੈਗੇ ਆ ਉਹ ਇੱਕ ਤਫ਼ਤੀਸ਼ ਦਾ ਮੈਟਰ ਹੈਗਾ ਜੇ ਕਿੰਗਪਿੰਨ ਦੱਸੂਗਾ ਤਾਂ ਉਹਦੀ ਅਸੀਂ ਅਮਲ 'ਚ ਲਿਆ ਕੇ ਜਿਹੜੀ ਅਸੀਂ ਅਗਲੇ ਪਨੇ ਤਫ਼ਤੀਸ਼ ਦੇ ਨਾਲ ਕਾਰਵਾ ਵੀ ਕਰਾਂਗੇ ਉਹ ਅਜੇ ਅਸੀਂ ਡਿਸਕਲੋਜ਼ ਨਹੀਂ ਕਰ ਸਕਦੇ ਸਰ ਪਹਿਲੀ ਕਨਸਾਈਨਮੈਂਟ ਹੀ ਹੈ ਮਤਲਬ ਜਪੀ ਸਰ ਰਿਕਾਰਡ ਇਹਦਾ ਪਤਾ ਲੱਗਾ ਕੋਈ ਜਾਂ ਨਹੀਂ ਅਜੇ ਪਿਛਲੇ ਕੋਈ ਮੁਕੱਦਮਾ ਦਰਜ ਆ ਉਹ ਵੀ ਅਸੀਂ ਇਹ ਜਿੱਥੋਂ ਦਾ ਰਹਿਣ ਵਾਲਾ ਹੈਗਾ ਰੰਦਾਸ ਏਰੀਏ ਦਾ ਦੂਜਾ ਤੇ ਜੋ ਪਤਾ ਕਿਤੇ ਤੇ ਮੁਖਤਮਾ ਜੀ ਕੋਈ ਦਰਜ ਨਹੀਂ ਹੈਗਾ। ਸਰ ਇਹ ਇਕੱਲਾ ਕੰਮ ਕਰਦਾ ਜਾਂ ਫਿਰ ਇੰਨਾ ਹੋਰ ਬਹੁਤ ਬੰਦ ਕਰਦਾ। ਇਹ ਦੱਸਿਆ ਤੁਹਾਨੂੰ ਭਾਈ ਸਾਹਿਬ ਵੀ ਜਦੋਂ ਇਹਦੇ ਕੋਲ ਕੁਛ-ਕੁਛ ਕਰ ਰਹੇ ਆ ਵੀ ਇਹ ਬੰਦਾ ਜਿਹੜਾ ਹੈਗਾ ਕਿਹਦੇ ਵਾਸਤੇ ਕੰਮ ਕਰਦਾ ਔਰ ਇਹਦੇ ਪਿੱਛੇ ਜਿਹੜੇ ਕੌਣ-ਕੌਣ ਹੈਗੇ ਆ। ਇਹ ਸਿੰਘ ਜੀ ਤੇ 30 ਸਾਲ ਦਾ 30 ਦਾ 25 ਤੋਂ 30 ਸਾਲ ਦੇ ਵਿੱਚ। ਇਸ ਤੋਂ ਇਲਾਵਾ ਕਿਹੜਾ ਕੰਮ ਕਰਦਾ ਸੀ? ਕੋਈ ਕੰਮ ਨਹੀਂ ਜੀ ਇਹ ਇਹੀ ਕੰਮ ਕਰਦਾ ਸੀਗਾ ਬਸ। ਬਸ ਜੀ। Thank you.